ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕੈ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸੰਤ ਰਾਮ ਹੈ ਏਕੋ, ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸਾਧ ਸੰਗਤ ਜੀ, ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਹਾਰਾਜ ਸੀਤਾ ਰਾਮ ਦੇ ਬਾਗ ਵਿੱਚ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਬਾਰੇ ਅਣਮੁੱਲੇ ਬਚਨ ਕਰਕੇ ਗਏ ਹਨ। ਸੰਤ ਬਾਬਾ ਸਾਮ ਸਿੰਘ ਜੀ ਨੂੰ ਕਹਿੰਦੇ ਹਨ ਵੀ ਇਹਨੂੰ ਸੰਸਾਰੀ ਨਾ ਜਾਣੀ, ਸੰਸਾਰ ਨੂੰ ਤਾਰਨ ਵਾਸਤੇ ਆਇਆ ਹੈ, ਪਰ ਗੁਪਤ ਰੱਖਣਾ, ਸਮਝਣਾ। ਇੱਕ ਦਿਨ ਕੀ ਹੋਇਆ, ਜਿਹੜੇ ਸੰਤ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਜੀ ਦੇ ਕਲਾਸ ਦੇ ਸਾਥੀ ਸਨ ਬੱਚੇ, ਜਿਹੜੇ ਸੰਤ ਮਹਾਰਾਜ ਨਾਲ ਬਚਪਨ ਦੇ ਵਿੱਚ ਜਥੇ ਬਣਾ ਬਣਾ ਖੇਡਦੇ ਗੁਰਮੁਖੀ ਦੇ ਵਿੱਚ ਨਾਲ ਸੰਥਿਆ ਕਰਦੇ ਸਨ, ਕੀਰਤਨ ਕਰਦੇ ਸਨ, ਉਹਨਾਂ ਬੱਚਿਆਂ ਦੇ ਵਿੱਚੋਂ ਇੱਕ ਬੱਚੇ ਨੇ ਬਾਗ ਦੇ ਵਿੱਚੋਂ ਅਮਰੂਦ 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 ਦੇ ਬੂਟੇ ਤੋਂ ਅਮਰੂਦ ਤੋੜ ਲਏ। ਜੋ ਬਾਗ ਦਾ ਮਾਲੀ ਸੀ, ਉਹਨਾਂ ਨੂੰ ਸੀਤਾਰਾਮ ਜੀ ਨੇ ਇੱਕ ਬਚਨ ਕਿਹਾ ਹੋਇਆ ਸੀ ਵੀ ਇਹ ਬਾਗ ਦੇ ਵਿੱਚੋਂ ਸੰਤ ਜੀ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਕੋਈ ਵੀ ਚੋਜ ਵੱਖਰਾ ਕਰਦੇ ਹਨ, ਵੀ ਇਹਨਾਂ ਨੂੰ ਕਿਸੇ ਗੱਲ ਤੋਂ ਰੋਕਣਾ ਜਾਂ ਟੋਕਣਾ ਨਹੀਂ, ਪਰ ਜਿਹੜੇ ਬੱਚੇ ਹੋਰ ਪੜ੍ਹਨ ਵਾਸਤੇ ਆਉਂਦੇ ਹਨ, ਇਹਨਾਂ ਦੇ ਸਾਥੀ ਹਨ, ਉਹਨਾਂ ਦਾ ਖਿਆਲ ਰੱਖਣਾ ਹੈ।
ਜਿਸ ਵੇਲੇ ਸੰਤ ਮਹਾਰਾਜ ਦੇ ਕਲਾਸ ਦੇ ਸਾਥੀਆਂ ਵਿੱਚੋਂ ਇੱਕ ਸਾਥੀ ਨੇ ਅਮਰੂਦ ਦੇ ਦਰਖਤ ਤੋਂ ਅਮਰੂਦ ਤੋੜੇ ਤੇ ਉਸ ਗੱਲ ਦਾ ਮਾਲੀ ਨੂੰ ਪਤਾ ਲੱਗਾ। ਮਾਲੀ ਨੇ ਸੰਤ ਬਾਬਾ ਸ਼ਾਮ ਸਿੰਘ ਜੀ ਨੂੰ ਬੇਨਤੀ ਕੀਤੀ ਸ਼ਿਕਾਇਤ ਦੇ ਰੂਪ ਦੇ ਵਿੱਚ, ਜੇ ਜਿਹੜੇ ਬਾਬਾ ਜੀ ਦੇ ਸਾਥੀ ਨੇ, ਸੰਤ ਮਹਾਰਾਜ ਦੇ ਸਾਥੀ ਨੇ, ਉਹਨਾਂ ਦੇ ਵਿੱਚੋਂ ਇੱਕ ਬੱਚੇ ਨੇ ਜਿਹੜੇ ਅਮਰੂਦ ਤੋੜੇ ਹਨ, ਵੀ ਉਹਨਾਂ ਨੂੰ ਸਮਝਾਇਆ ਜਾਵੇ। ਸੰਤ ਬਾਬਾ ਸ਼ਾਮ ਸਿੰਘ ਜੀ ਤਾਂ ਆਪਣੇ ਹੀ ਪੁੱਤਰ ਨੂੰ ਕਹਿ ਸਕਦੇ ਸਨ, ਪਰ ਇੱਕ ਗੱਲ ਤਾਂ ਸੀ, ਸੰਤ ਮਹਾਰਾਜ ਦੇ ਅਵਤਾਰ ਤੋਂ ਪਹਿਲਾਂ ਸ੍ਰੀ ਪਟਨਾ ਸਾਹਿਬ ਵਿਖੇ ਜੋ ਆਨੰਦ ਵਿੱਚ ਘਟਨਾ ਵਾਪਰੀ, ਸੰਤ ਮਹਾਰਾਜ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ। ਉਸ ਤੋਂ ਬਾਅਦ ਅਰਦਾਸ ਹੋਈ, ਅਨੁਭਵ ਹੋਇਆ। ਉਸ ਤੋਂ ਬਾਅਦ ਸੀਤਾ ਰਾਮ ਦੇ ਬਾਗ ਦੇ ਵਿੱਚ ਸੰਤ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ ਆਉਣਾ, ਸੰਤ ਮਹਾਰਾਜ ਜੀ ਦਾ ਪ੍ਰੇਮ ਨਾਲ ਤੱਕਣਾ ਸੰਤ ਸੰਤ ਜੀ ਮਹਾਰਾਜ ਬਾਬਾ ਕਿਰਪਾਲ ਸਿੰਘ ਜੀ ਵੱਲ, ਫਿਰ ਸੰਤ ਬਾਬਾ ਸ਼ਾਮ ਸਿੰਘ ਜੀ ਨੂੰ ਸੰਤ ਬਾਬਾ ਕਿਰਪਾਲ ਸਿੰਘ ਜੀ ਬਾਰੇ ਅਣਮੁੱਲੇ ਬਚਨ ਕਰਨੇ ਵੀ ਇਹਨੂੰ ਸੰਸਾਰੀ ਨਾ ਜਾਣੀ, ਵੀ ਇਹ ਸੰਸਾਰ ਨੂੰ ਤਾਰਨ ਆਇਆ ਹੈ। ਬਚਪਨ ਦੇ ਰੰਗ ਵੇਖ ਕੇ ਤਲਾਬ ਵਿੱਚ ਤੈਰਨਾ, ਸੱਪ ਕਾਲੇ ਨਾਗ ਨੂੰ ਕੋਸੀ ਕਲਾਂ ਵਿਖੇ ਦੇ ਕਰਾਮਾਤੀ ਜੀਵਨ ਨੂੰ ਔਰ ਝਾਂਸੀ ਵਿਖੇ ਸੱਪ ਨੂੰ ਮੁਕਤ ਕਰ ਦੇਣਾ, ਵੀ ਇਹ ਚੀਜ਼ਾਂ ਸਾਰੀਆਂ ਸੰਤ ਬਾਬਾ ਸ਼ਾਮ ਸਿੰਘ ਜੀ ਦੇ ਖਿਆਲ ਵਿੱਚ ਸਨ। ਸੰਤ ਬਾਬਾ ਖਿਆ ਸੰਤ ਬਾਬਾ ਅਤਰ ਸਿੰਘ ਜੀ ਦੇ ਬਚਨ ਨੂੰ ਲੈ ਕੇ ਕਾਫੀ ਗੰਭੀਰਤਾ ਨਾਲ ਵਿਚਾਰ ਰਹੇ ਸਨ। ਫਿਰ ਵੀ ਇੱਕ ਪੁੱਤਰ ਸੁਪੁੱਤਰ ਪਿਤਾ ਕਹਿ ਰਿਹਾ ਆਪਣੇ ਸੁਪੁੱਤਰ ਨੂੰ ਵੀ ਪੁੱਤਰ ਜੀ, ਇਹਨਾਂ ਬੱਚਿਆਂ ਦਾ ਖਿਆਲ ਰੱਖਣਾ ਹੈ, ਜਿਸ ਬਾਗ ਵਿੱਚ ਰਹੀਏ ਉਸ ਬਾਗ ਦੀ ਰਾਖੀ ਵੀ ਕਰਨੀ ਹੈ, ਇਹ ਵੀ ਆਪਣਾ ਧਰਮ ਹੈ।
ਸੰਤ ਜੀ ਮਹਾਰਾਜ ਕਹਿੰਦੇ, ਪਿਤਾ ਜੀ, ਜੋ ਹੋ ਰਿਹਾ ਹੈ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਹੋ ਰਿਹਾ ਹੈ। ਸੰਤ ਬਾਬਾ ਸਾਮ ਸਿੰਘ ਜੀ ਸੋਚਦੇ ਆ ਵੀ ਬਾਬਾ ਕਿਰਪਾਲ ਸਿੰਘ ਜੀ ਨੇ ਧਿਆਨ ਨਾਲ ਗੱਲ ਸੁਣੀ ਨਹੀਂ। ਸੰਤ ਜੀ ਕਹਿੰਦੇ ਕਹਿੰਦੇ ਪੁੱਤਰ, ਵੀ ਇਹ ਗੱਲ ਦਾ ਧਿਆਨ ਰੱਖਣਾ, ਜਿਸ ਬਾਗ ਵਿੱਚ ਰਹਿਣਾ ਹੈ, ਜਿਸ ਬਾਗ ਨੂੰ ਆਪ ਹੀ ਹਰਾ ਭਰਿਆ ਕਰਿਆ ਹੋਵੇ, ਉਸ ਬਾਗ ਦੀ ਰਾਖੀ ਵੀ ਕਰਨੀ ਆਪਣਾ ਫਰਜ਼ ਬਣਦਾ ਹੈ। ਜਦੋਂ ਦੋ ਤਿੰਨ ਵਾਰੀ ਬਚਨ ਬੋਲਿਆ ਤਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਨੇ ਮਨ ਵਿੱਚ ਰੋਸ ਕਰਿਆ। ਰੋਸ ਕਰਕੇ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਘਰੋਂ ਚਲੇ ਗਏ। ਘਰੋਂ ਜਾਏ ਸ੍ਰੀ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਗਏ। ਸੇਵਾ ਕਰਦੇ ਆ, ਕੀਰਤਨ ਵਿੱਚ ਆਨੰਦ ਲੈਂਦੇ ਆ, ਬਾਣੀ ਪੜ੍ਹਦੇ ਆ, ਨਾਮ ਦੇ ਰਸੀਏ ਨਾਮ ਦਾ ਰਸ ਪ੍ਰਾਪਤ ਕਰਦੇ ਹਨ। ਇੱਕ ਕੁਦਰਤੀ ਸੁਭਾਅ ਹੈ, ਗੁਰਬਾਣੀ ਪੜ੍ਹਨ ਵਾਲਾ, ਗੁਰੂ ਵਾਲਾ ਸਿੱਖ ਹਮੇਸ਼ਾ ਗੁਰੂ ਦੀ ਰਜ਼ਾ ਵਿੱਚ ਰਹਿੰਦਾ ਹੈ। ਸੰਸਾਰ ਵਿੱਚ ਚੱਲਣ ਵਾਲੇ ਵਿਅਕਤੀ ਕਦੇ ਗੁਰੂ ਵਿੱਚ ਗੁਰੂ ਦੀ ਰਜ਼ਾ ਵਿੱਚ ਨਹੀਂ ਰਹਿੰਦੇ। ਗੁਰੂ ਦੀ ਰਜ਼ਾ ਵਿੱਚ ਰਹਿਣ ਵਾਸਤੇ ਗੁਰੂ ਦਾ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਜਿਹੜੇ ਸਿੱਖ ਦਾ ਗੁਰੂ ਤੇ ਭਰੋਸਾ ਹੈ, ਗੁਰੂ ਸਦਾ ਅੰਗ ਸੰਗ ਰਹਿੰਦਾ ਹੈ। ਗੁਰੂ ਸਾਹਿਬ ਉਸ ਸਿੱਖ ਦੇ ਅੰਗ ਸੰਗ ਰਹਿੰਦੇ ਹਨ। ਬੜੀ ਅਚਰਜ ਗੱਲ ਹੈ, ਸੰਤ ਮਹਾਰਾਜ ਜੀ ਚਲੇ ਗਏ। ਇੱਕ ਦਿਨ ਲੰਘ ਗਿਆ, ਦੋ ਦਿਨ ਲੰਘ ਗਏ, ਤੀਜੇ ਦਿਨ ਮਾਤਾ ਕਿਸ਼ਨ ਕੌਰ ਜੀ ਕਹਿੰਦੇ ਆ, ਕਹਿੰਦੇ ਇੱਕ ਵਾਰੀ ਖਿਆਲ ਕਰ ਲਓ ਵੀ ਆਪਣਾ ਇੱਕੋ ਇੱਕ ਸੁਪੁੱਤਰ ਹੈ, ਬੁਢਾਪੇ ਦੀ ਡੰਗੋਰੀ ਹੈ, ਸਹਾਰਾ ਹੈ, ਵੀ ਇੱਕ ਵਾਰੀ ਖਿਆਲ ਕਰ ਲਓ ਵੀ ਉਹ ਜਿੱਥੇ ਵੀ ਹੈ ਉਹਨੂੰ ਲੈ ਕੇ ਆਓ। ਸੰਤ ਬਾਬਾ ਸਾਮ ਸਿੰਘ ਜੀ ਵੀ ਨਾਮ ਦੇ ਰਸੀਏ ਸਨ, ਮਹਾਂਪੁਰਖ ਬੰਦਗੀ ਵਾਲੇ ਸਨ। ਗੁਰੂ ਤੇ ਅਡੋਲ ਭਰੋਸਾ, ਸਤਿਗੁਰਾਂ ਤੇ ਬੇਹੱਦ ਵਿਸ਼ਵਾਸ, ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿੰਦੇ ਸਨ। ਕੋਈ ਮਾਨ ਨਹੀਂ, ਕੋਈ ਹੰਕਾਰ ਨਹੀਂ, ਵੀਰ ਰਸ ਵਿੱਚ ਰਹਿੰਦੇ ਸਨ। ਸੰਤ ਮਹਾਰਾਜ ਦੇ ਪਿਤਾ ਜੀ ਸੰਤ ਬਾਬਾ ਸਾਮ ਸਿੰਘ ਜੀ ਕਹਿੰਦੇ ਕੋਈ ਗੱਲ ਨਹੀਂ, ਸਵੇਰੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਾਂਗੇ।
ਮਹਿਸੂਸ ਹੋਣ ਲੱਗਿਆ ਵੀ ਸੰਤ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਨੇ ਕਿੰਨਾ ਵੱਡਾ ਵਚਨ ਕੀਤਾ। ਚੇਤੇ ਆਇਆ ਵੀ ਇਹਨੂੰ ਸੰਸਾਰ ਨਾ ਜਾਣੀ, ਇਹ ਸੰਸਾਰ ਨੂੰ ਤਾਰਨ ਆਇਆ ਹੈ। ਫਿਰ ਸੰਤ ਬਾਬਾ ਸਾਮ ਸਿੰਘ ਜੀ ਕਹਿਣ ਲੱਗੇ ਮਾਤਾ ਕਿਸ਼ਨ ਕੌਰ ਜੀ ਨੂੰ, ਕਹਿੰਦੇ ਇੱਕ ਆਪਾਂ ਤੋਂ ਭੁੱਲ ਹੋ ਗਈ। ਅੰਮ੍ਰਿਤ ਵੇਲੇ ਦੇਗ ਸਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਸਜਾਉਂਦੇ ਆ, ਨਿਤਨੇਮ ਦੀ ਅਰਦਾਸ ਵੇਲੇ ਅਰਦਾਸ ਕਰਾਉਂਦੇ ਆ, ਸੱਚੇ ਪਾਤਸ਼ਾਹ ਕਿਰਪਾ ਕਰੋ, ਛੇਵੇਂ ਪਾਤਸ਼ਾਹ ਕਿਰਪਾ ਕਰੋ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਿਹਰ ਕਰੋ। ਅਸੀਂ ਸੰਗਤ ਵਿੱਚ ਤਰਲਾ ਕਰਦੇ ਹਾਂ ਵੀ ਅੱਜ ਤੋਂ ਬਾਅਦ ਕਦੇ ਵੀ ਕਿਰਪਾਲ ਸਿੰਘ ਨੂੰ ਕੁਝ ਵੀ ਨਹੀਂ ਕਹਾਂਗੇ, ਇੱਕ ਵਾਰੀ ਵਾਪਸ ਆ ਜਾਏ। ਇੰਨੀ ਗੱਲ ਦੀ ਅਰਦਾਸ ਹੋਈ। ਅਰਦਾਸ ਹੋਣ ਤੋਂ ਬਾਅਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹੁਕਮ ਆਇਆ। ਹੁਕਮ ਹੁਕਮ ਸਰਵਣ ਕਰਿਆ ਕਰਕੇ ਜਦੋਂ ਨਮਸਕਾਰ ਕਰਕੇ ਸੰਗਤ ਵਿੱਚ ਝਾਕਣ ਲੱਗੇ, ਸੰਤ ਬਾਬਾ ਕਿਰਪਾਲ ਸਿੰਘ ਜੀ ਸੰਗਤ ਵਿੱਚ ਬੈਠੇ ਹਨ। ਸੰਤ ਬਾਬਾ ਕਿਰਪਾਲ ਸਿੰਘ ਜੀ ਸੰਗਤ ਵਿੱਚ ਬੈਠੇ ਹਨ ਤੇ ਸੰਗਤ ਬੜੀ ਅਚਰਜ ਹੋਈ। ਪ੍ਰੇਮ ਵਾਲੇ ਗੁਰਸਿੱਖਾਂ ਨੇ ਬਾਬਾ ਕਿਰਪਾਲ ਸਿੰਘ ਜੀ ਸੰਤ ਮਹਾਰਾਜ ਜੀ ਦੇ ਕੋਲ ਗਏ, ਬੈਠੇ ਤੇ ਸੰਤ ਮਹਾਰਾਜ ਕੁਝ ਵੀ ਨਾ ਬੋਲੇ। ਸੰਤ ਬਾਬਾ ਸਾਮ ਸਿੰਘ ਜੀ ਅਕਾਲ ਪੁਰਖ ਦਾ ਸ਼ੁਕਰ ਕਰਕੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸ਼ੁਕਰ ਕਰਕੇ ਆਪਣੇ ਸੀਤਾਰਾਮ ਦੇ ਬਾਗ ਦੇ ਬਾਗ ਵਿੱਚ ਆ ਗਏ। ਧੰਨ ਧੰਨ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।